Canada government ਦਾ ਇੱਕ ਟਵੀਟ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪੈਂਤੀ ਪਰਸੈਂਟ ਬੱਚਿਆਂ ਦਾ ਸਟੱਡੀ ਵੀਜ਼ਾ ਹੁਣ ਘਟਾਇਆ ਜਾਏਗਾ ਅਤੇ ਅ- ਅਗਲੇ ਸਾਲ ਤੋਂ ਇਹ ਰੇਸ਼ੋ ਜਿਹੜੀ ਹੈ ਪੰਤਾਲੀ ਪਰਸੈਂਟ ਕਰ ਦਿੱਤੀ ਜਾਏਗੀ।
ਗਵਰਨਮੈਂਟਸ ਜਿਹੜੀਆਂ ਨੇ, ਕੈਨੇਡਾ ਹੋਵੇ, ਕੋਈ ਵੀ ਕੰਟਰੀ ਹੋਵੇ, ਖਾਸ ਤੌਰ ਤੇ ਕੈਨੇਡਾ ਦੀ ਗੱਲ ਇਸੇ ਕਰਕੇ ਕਰਾਂਗੇ ਕਿਉਂਕਿ ਇਹਨਾਂ ਦੀ ਪਾਲਿਸੀਜ਼ ਦੇ ਵਿੱਚ ਕਾਫੀ ਜ਼ਿਆਦਾ ਔਰ ਬਹੁਤ ਹੀ ਡਾਇਨਾਮਿਕ ਚੇਂਜਸ ਇਹ ਲਿਆ ਰਹੀਆਂ ਨੇ। ਪਿਛਲੇ ਸਾਲ ਤੁਸੀਂ ਸੁਣਿਆ ਹੋਵੇਗਾ ਕਿ ਕੁਝ ਕੈਪਿੰਗ ਇਹਨਾਂ ਨੇ ਕੀਤੀ ਹੈ, ਜਿਹਦੇ ਵਿੱਚ ਛੇ ਲੱਖ ਤੋਂ ਬੱਚਾ ਤਿੰਨ ਲੱਖ ਇਹਨਾਂ ਨੇ ਘਟਾਇਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਰੇਸ਼ੋ ਇਹ ਘਟਾ ਕੇ ਪੰਤਾਲੀ ਪਰਸੈਂਟ ਕਰ ਰਹੇ ਆ।
Canada Govt ਦਾ ਇੱਕ ਟਵੀਟ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪੈਂਤੀ ਪਰਸੈਂਟ ਬੱਚਿਆਂ ਦਾ ਸਟੱਡੀ ਵੀਜ਼ਾ ਹੁਣ ਘਟਾਇਆ ਜਾਏਗਾ ਅਤੇ ਅ- ਅਗਲੇ ਸਾਲ ਤੋਂ ਇਹ ਰੇਸ਼ੋ ਜਿਹੜੀ ਹੈ ਪੰਤਾਲੀ ਪਰਸੈਂਟ ਕਰ ਦਿੱਤੀ ਜਾਏਗੀ। ਇਸ ਦੌਰਾਨ ਇਹ ਸਾਰਾ ਮਾਮਲਾ ਕੀ ਹੈ ਔਰ ਇਹ ਜਿਹੜਾ ਟਵੀਟ ਸਾਹਮਣੇ ਆਇਆ ਹੈ, ਇਹ ਕਿਵੇਂ ਘਟਾਇਆ ਜਾਏਗਾ ਅਤੇ ਹੋਰ ਕਿਹੜੀਆਂ ਸਖਤੀਆਂ ਕੀਤੀਆਂ ਜਾਏਗੀਆਂ, ਇਹਨੂੰ ਲੈ ਕੇ ਸਾਡੇ ਨਾਲ W W D I C immigration ਤੋਂ ਅ, ਮਾਹਰ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ ਜ਼ੋਰਾਵਰ ਸਿੰਘ ਨਾਲ। ਜ਼ੋਰਾਵਰ ਜੀ, ਇੱਕ ਟਵੀਟ ਸਾਹਮਣੇ ਆਇਆ ਵੀ ਸਟੱਡੀ ਵੀਜ਼ਾ ਹੁਣ ਕੈਨੇਡਾ ਘਟਾ ਕੇ ਪੈਂਤੀ ਪਰਸੈਂਟ ਬੱਚੇ ਹੋਰ ਸਟੱਡੀ ਵੀਜ਼ਾ ਘਟਾਏਗੀ ਔਰ ਨੈਕਸਟ ਈਅਰ ਤੋਂ ਇਹ ਰੇਸ਼ੋ ਪੰਤਾਲੀ ਪਰਸੈਂਟ ਹੋ ਜਾਏਗੀ। ਇਹਦੇ ਬਾਰੇ ਜਾਣਨਾ ਚਾਹਾਂਗੇ, ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ, ਇਹ ਕੀ ਹੈ?
ਦੇਖੋ, ਅ, ਮੈਂ ਆਪਣੇ ਵਿਊਅਰਸ ਨੂੰ ਇੱਥੇ ਦੱਸਣਾ ਚਾਹੂੰਗਾ ਕਿ ਗਵਰਨਮੈਂਟਸ ਜਿਹੜੀਆਂ ਨੇ, ਕੈਨੇਡਾ ਹੋਵੇ, ਕੋਈ ਵੀ ਕੰਟਰੀ ਹੋਵੇ, ਖਾਸ ਤੌਰ ਤੇ ਕੈਨੇਡਾ ਦੀ ਗੱਲ ਇਸੇ ਕਰਕੇ ਕਰਾਂਗੇ ਕਿਉਂਕਿ ਇਹਨਾਂ ਦੀ ਪਾਲਿਸੀਜ਼ ਦੇ ਵਿੱਚ ਕਾਫੀ ਜ਼ਿਆਦਾ ਔਰ ਬਹੁਤ ਹੀ ਡਾਇਨਾਮਿਕ ਚੇਂਜਸ ਇਹ ਲਿਆ ਰਹੀਆਂ ਨੇ ਆਪਣੀ ਪਾਲਿਸੀਜ਼ ਨੂੰ ਲੈ ਕੇ। ਪਿਛਲੇ ਸਾਲ ਤੁਸੀਂ ਸੁਣਿਆ ਹੋਵੇਗਾ ਕਿ ਕੁਝ ਕੈਪਿੰਗ ਇਹਨਾਂ ਨੇ ਕੀਤੀ ਹੈ, ਜਿਹਦੇ ਵਿੱਚ ਛੇ ਲੱਖ ਤੋਂ ਬੱਚਾ ਤਿੰਨ ਲੱਖ ਇਹਨਾਂ ਨੇ ਘਟਾਇਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਰੇਸ਼ੋ ਇਹ ਘਟਾ ਕੇ ਪੰਤਾਲੀ ਪਰਸੈਂਟ ਕਰ ਰਹੇ ਆ ਔਰ ਕਾਨੂੰਨ ਜਿਹੜੇ ਉਹ ਸਖਤ ਕਰ ਰਹੇ ਆ, ਜਿੱਦਾਂ ਕਿ ਪਹਿਲੇ ਅ, ਬੱਚੇ ਜਿਹੜੇ ਬੈਚਲਰਸ ਔਰ ਮਾਸਟਰਸ ਲਈ ਜਾ ਰਹੇ ਸੀ, ਉਹ ਜਾ ਪਾ ਰਹੇ ਸੀ, ਉੱਥੇ ਕੋਈ ਦਿੱਕਤ ਨਹੀਂ ਸੀ। ਉਹਨਾਂ ਨੇ ਹੁਣ ਸਟ੍ਰਿਕਟਲੀ ਅਲਾਉ ਕਰ ਦਿੱਤਾ ਹੈ ਕਿ ਜਿਹੜਾ ਬੱਚਾ ਮਾਸਟਰਸ ਜਾਂ ਡਾਕਟਰੇਟ ਪ੍ਰੋਗਰਾਮ ਲਈ ਆਏਗਾ, ਉਹੀ ਇੱਥੇ ਅਲਾਉਡ। ਯੂਨੀਵਰਸਿਟੀਜ਼ ਤੋਂ ਜਿਹੜੇ ਬੱਚੇ ਪ੍ਰੋਗਰਾਮ ਕਰ ਰਹੇ ਨੇ, ਯੂਨੀਵਰਸਿਟੀਜ਼ ਤੋਂ ਅ, ਆਪਣੀ ਸਟੱਡੀ ਕੰਪਲੀਟ ਕਰ ਰਹੇ ਨੇ, ਸਟੱਡੀ ਕੰਪਲੀਟ ਕਰਨ ਦੇ ਬਾਅਦ ਜਿਹੜਾ ਉਹਨਾਂ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਆ, ਜਿਹੜਾ ਪਹਿਲੇ ਈਜ਼ੀਲੀ ਅਵੇਲੇਬਲ ਹੋ ਜਾਂਦਾ ਸੀ, ਉਹਦੇ ਲਈ ਵੀ ਉਹਨਾਂ ਨੂੰ ਆਇਲਸ ਕਰਨੀ ਪੈਣੀ ਹੈ। ਆਇਲਸ ਦੀ ਵੀ ਇੱਕ ਰਿਕੁਆਇਰਮੈਂਟ ਉਹਨਾਂ ਨੇ ਉੱਥੇ ਦੇ ਦਿੱਤੀ ਹੈ। ਤਾਂ ਇਦਾਂ ਦੇ ਕਾਫੀ ਸਾਰੇ ਚੇਂਜਸ ਉਹ ਲਿਆ ਰਹੇ ਆ। ਹਾਂਜੀ।
ਜ਼ੋਰਾਵਰ ਜੀ, ਜਿਹੜੀਆਂ ਸਖਤੀਆਂ ਹੋ ਰਹੀਆਂ, ਜਿਵੇਂ ਕਿ ਸਟੱਡੀ ਵੀਜ਼ਾ ਕੈਨੇਡਾ ਕਹਿ ਰਿਹਾ ਵੀ ਅਗਲੇ ਸਾਲ ਤੋਂ ਪੰਤਾਲੀ, ਤੁਸੀਂ ਵੀ ਦੱਸਿਆ ਵੀ ਪੰਤਾਲੀ ਪਰਸੈਂਟ ਹੋਰ ਘਟ ਜਾਏਗਾ।
ਜੀ।
ਜਿਹੜੇ ਬੱਚੇ ਉਹ ਆਪਣੇ ਸੁਨਹਿਰੇ ਭਵਿੱਖ ਨੂੰ ਲੈ ਕੇ ਜਾਂ ਮਤਲਬ ਆਪਣੇ ਡ੍ਰੀਮਸ ਲੈ ਕੇ ਵੀ ਆਪਾਂ ਕੈਨੇਡਾ ਜਾ ਕੇ ਸੈੱਟ ਹੋਣਾ, ਪੜ੍ਹਨਾ, ਉਹਨਾਂ 'ਚ ਕਿੱਦਾਂ ਦਾ ਡਰ ਜਾਂ ਸਹਿਮ ਜਾਂ ਉਹਨਾਂ ਦੇ ਪੇਰੈਂਟਸ ਦੇ ਵਿੱਚ ਕਿੱਦਾਂ ਦਾ ਡਰ ਸਹਿਮ ਦਾ ਮਾਹੌਲ ਬਣਦਾ ਇਹਨਾਂ ਦਾ?
ਦੇਖੋ, ਜੇ ਤੁਸੀਂ ਅ, ਵਰੀ ਦੀ ਗੱਲ ਕਰਦੇ ਹੋ, ਇੱਕ ਅ, ਅ, ਡਰ ਦੀ ਗੱਲ ਕਰਦੇ ਹੋ, ਤਾਂ ਆਬਵੀਅਸਲੀ ਮਾਂ-ਬਾਪ ਤਾਂ ਹੈ ਹੀ ਹੈ ਪਰੇਸ਼ਾਨ, ਬੱਚੇ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ, ਕਿਉਂਕਿ ਬੱਚਿਆਂ ਦਾ ਕੈਰੀਅਰ ਵੀ ਡਿਪੈਂਡ ਕਰਦਾ ਹੈ ਔਰ ਮਾਂ-ਬਾਪ ਨੇ ਇੰਨਾ ਪੈਸਾ ਲਾ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ ਹੈ, ਤਾਂ ਉਹ ਵੀ ਚਾਹੁੰਦੇ ਨੇ ਕਿ ਬੱਚੇ ਸਾਡੇ ਉੱਥੇ ਜਾ ਕੇ ਕਮ ਸੇ ਕਮ ਕਾਮਯਾਬ ਹੋਣ, ਕਿਤੇ ਸੈੱਟ ਹੋਣ। ਲੇਕਿਨ ਉਹਨਾਂ ਕੋਲ ਸਿਰਫ ਕੈਨੇਡਾ ਦੇ ਇਲਾਵਾ ਕੋਈ ਇਸ ਵੇਲੇ ਰੁਝਾਨ ਨਹੀਂ ਦਿਖ ਰਿਹਾ। ਲੇਕਿਨ ਹਾਂ, W D I C ਇਹ ਚੀਜ਼ ਵਿੱਚ ਖਾਸ ਤੌਰ ਤੇ ਮਹਾਰਤ ਹਾਸਲ ਅ, ਕੀਤੀ ਹੈ, ਕਿਉਂਕਿ W D I C ਨਾ ਕੇਵਲ ਕੈਨੇਡਾ, ਜਰਮਨੀ, ਖਾਸ ਤੌਰ ਤੇ ਜਰਮਨੀ, ਯੂ ਕੇ, ਆਸਟ੍ਰੇਲੀਆ ਵਿੱਚ ਬੱਚੇ ਜਾ ਕੇ ਸੈਟਲ ਹੋ ਸਕਦੇ ਨੇ। ਪੀ ਆਰ ਦੀ ਆਪਸ਼ਨਸ ਵੀ ਅਵੇਲੇਬਲ ਨੇ ਔਰ ਉੱਥੇ ਵੀ ਜਾ ਸਕਦੇ ਨੇ। ਤਾਂ ਆਪਾਂ ਸਿਰਫ ਕੈਨੇਡਾ ਵੱਲ ਨੂੰ ਰੁਖ ਨਾ ਰੱਖੀਏ, ਬਾਕੀ ਕੰਟਰੀਆਂ ਵੀ ਅਵੇਲੇਬਲ ਆ ਬੱਚਿਆਂ ਕੋਲ।
ਸੋ ਇਹ ਸਨ ਅ, ਮਾਹਰ। ਹੁਣ ਬੱਚਿਆਂ ਨਾਲ ਗੱਲ ਕਰਾਂਗੇ।
ਬੱਚਾ, ਇੱਕ ਸ- ਇੱਕ ਡ੍ਰੀਮ ਦੇਖਦੇ ਹੋ, ਉਸ ਤੋਂ ਬਾਅਦ ਆਈਲੈਟਸ ਦੀ ਤਿਆਰੀ ਸ਼ੁਰੂ ਕਰਦੇ ਹੋ ਵੀ ਕੈਨੇਡਾ ਜਾ ਕੇ ਸੈੱਟ ਹੋਣਾ, ਕੈਨੇਡਾ ਜਾ ਕੇ ਪੀਆਰ ਲੈਣੀ ਹੈ, ਪਰ ਉਹਦੇ ਉਹਦੇ ਦੌਰਾਨ ਜਿਹੜੇ ਇਦਾਂ ਹੁਣ ਸਖਤ ਫੈਸਲੇ ਅ, ਸਾਹਮਣੇ ਆ ਜਾਂਦੇ ਆ ਜਾਂ ਇਹ ਕਿਹਾ ਜਾ ਰਿਹਾ ਵੀ ਸਟੱਡੀ ਵੀਜ਼ਾ ਦੀ ਰੇਸ਼ੋ ਘਟਾਈ ਜਾਏਗੀ, ਤਾਂ ਫਿਰ ਕਿਵੇਂ ਦਾ ਡਰ ਲੱਗਦਾ?
ਇੱਕ ਤਾਂ ਡਰ ਇਹ ਰਹਿੰਦਾ ਜੀ, ਉੱਥੇ ਜਾ ਕੇ ਆਪਣਾ ਫਿਊਚਰ ਕਿਵੇਂ ਸੈੱਟ ਕਰ ਸਕਦੇ ਹਾਂ। ਬਾਅਦ 'ਚੋਂ ਫਿਰ ਇੱਦਾਂ ਸਾਰੀ ਉਮਰ ਅਸੀਂ ਪਹਿਲਾਂ ਇੱਥੇ ਪੜ੍ਹਦੇ ਰਹਿੰਦੇ, ਬਾਹਰ ਜਾ ਕੇ ਫਿਰ ਬਾਅਦ 'ਚੋਂ ਟੈਨਸ਼ਨ ਰਹਿੰਦੀ ਆ, ਉੱਥੇ ਜਾ ਕੇ ਸਾਨੂੰ ਕੰਮ ਮਿਲੇਗਾ ਜਾਂ ਨਹੀਂ ਮਿਲੇਗਾ ਜਾਂ ਸਟੱ ਯੂਨੀਵਰਸਿਟੀ 'ਚ ਐਡਮਿਸ਼ਨ ਮਿਲੇਗੀ। ਇੱਕ ਇਹ ਵੀ ਡਰ ਹੈ ਅੱਗੇ।
ਤੇ ਯਾਰ ਕ- ਮੈਂ ਮੈਂ ਦੇਖਿਆ ਵੀ ਯੂਥ ਵਿੱਚ ਬੜਾ ਰੁਝਾਨ ਬਾਹਰ ਜਾਣ ਦਾ ਹੈ, ਇੱਥੇ ਕੰਮ ਕਰਨ ਦੀ ਕਿਉਂ ਨਹੀਂ ਸੋਚਦੇ? ਕੀ ਸਰਕਾਰਾਂ ਵੱਲੋਂ ਕੋਈ ਕੰਮ ਨਹੀਂ ਮਿਲਦੇ ਜਾਂ ਕੀ ਕੀ ਰੀਜ਼ਨ ਹੈ?
ਇੱਥੇ ਗ੍ਰੈਜੂਏਸ਼ਨ ਕਰਕੇ ਵੀ ਸਾਰੇ ਜਾਣੇ ਫਰੀ ਰਹਿੰਦੇ ਆ, ਬੀ ਏ ਕਰਕੇ ਸਾਰੀਆਂ ਡਿਗਰੀਆਂ ਵੀ ਹਾਸਲ ਕਰ ਲੈਂਦੇ, ਪਰ ਉਹ ਵੀ ਇੱਥੇ ਵਿਹਲੇ ਰਹਿੰਦੇ। ਫਿਰ ਉਹ ਫਿਰ ਆਪਣਾ ਫਿਊਚਰ ਸੈੱਟ ਕਰਨ ਲਈ ਬਾਹਰਲੀ ਕੰਟਰੀ ਚੂਜ਼ ਕਰਦੇ ਆ।
ਬੇਟਾ, ਇੱਕ ਡ੍ਰੀਮ ਲੈਂਦੇ ਹੋ, ਠੀਕ ਹੈ, ਦੇਖਦੇ ਹੋ ਕਿ ਵਿਦੇਸ਼ ਜਾ ਕੇ ਪੜ੍ਹਨਾ ਹੈ, ਵਿਦੇਸ਼ ਜਾ ਕੇ ਸੈੱਟ ਹੋਣਾ ਹੈ, ਕਿ ਇੰਡੀਆ ਇੰਡੀਆ ਕਿਉਂ ਨਹੀਂ ਅ, ਜਾਂ ਪੰਜਾਬ ਕਿਉਂ ਨਹੀਂ ਬੈਸਟ ਆਪਸ਼ਨ?
ਬੈਟਰ ਫੈਸਿਲਿਟੀਜ਼ ਨਹੀਂ ਪ੍ਰੋਵਾਈਡ ਕਰ, ਚਾਹੇ ਅਸੀਂ ਐਮ ਬੀ ਏ ਵੀ ਕਰ ਲਈਏ ਨਾ, ਤਾਂ ਵੀ ਸਾਨੂੰ ਲੈਕ ਆਫ ਮਤਲਬ ਇਨਫੋਰਮੇਸ਼ਨ ਮਤਲਬ ਇੰਨੀ ਹੁੰਦੀ ਨਹੀਂ ਹੈਗੀ, ਫਿਰ ਵੀ ਨਾ ਜੋਬਸ ਨਹੀਂ ਅਵੇਲੇਬਲ ਕਰਵਾਉਂਦੇ ਹੈਗੇ।
ਤਾਂ ਜਿਹੜੇ ਜਿੱਦਾਂ ਹੁਣ ਤੁਸੀਂ ਕੈਨੇਡਾ ਜਾਣ ਦਾ ਡ੍ਰੀਮ ਦੇਖਿਆ, ਆਈਲੈਟਸ ਕਰ ਰਹੇ ਹੋ ਔਰ ਜਿੱਦਾਂ ਦੇ ਫੈਸਲੇ ਆ ਰਹੇ ਵੀ ਸਟੱਡੀ ਵੀਜ਼ਾ ਐਤਕੀ ਪੈਂਤੀ ਪਰਸੈਂਟ ਆ ਤਾਂ ਨੈਕਸਟ ਈਅਰ ਪੰਤਾਲੀ ਪਰਸੈਂਟ ਘਟਾ ਦਿੱਤਾ ਜਾਊਗਾ। ਉਸ ਦੇ ਨਾਲ ਜਿਵੇਂ ਕਿ ਅ, ਇੱਥੇ ਦੇ ਮਾਹਰ ਨੇ ਵੀ ਦੱਸਿਆ ਵੀ ਕੁਝ ਸਖਤੀਆਂ ਵੀ ਕੀਤੀਆਂ ਜਾ ਰਹੀਆਂ ਵੀ ਜਦੋਂ ਤੁਸੀਂ ਗ੍ਰੈਜੂਏਸ਼ਨ ਪੂਰੀ ਕਰ ਲਓਗੇ, ਪੋਸਟ ਗ੍ਰੈਜੂਏਸ਼ਨ ਪੂਰੀ ਕਰ ਲਓਗੇ, ਤਾਂ ਉਸ ਤੋਂ ਬਾਅਦ ਇੱਕ ਆਈਲੈਟਸ ਵੀ ਕਰਨੀ ਪਊਗੀ ਤਾਂ ਕਿ ਜਾ ਕੇ ਉੱਥੇ ਵਰਕ ਦੇ ਵਿੱਚ ਟ੍ਰਾਂਸਫਰ ਹੋਵੋਗੇ। ਜਿਹੜੇ ਇਦਾਂ ਦੇ ਫੈਸਲੇ ਬਾਹਰ ਆਉਂਦੇ, ਅ, ਮਤਲਬ ਸੁਣਨ ਨੂੰ ਮਿਲਦੇ, ਤਾਂ ਉਹਨਾਂ ਡਰ ਜਾਂ ਘਰਦਿਆਂ 'ਚ ਕੀ ਮਾਹੌਲ ਬਣਦਾ? ਉਹ ਮੰਨਦੇ ਆ ਵੀ ਬਾਹਰ ਜਾਓ?
ਹਾਂਜੀ, ਉਹ ਤਾਂ ਡਰ ਤਾਂ ਲੱਗਦਾ ਹੀ ਹੈ ਕਿ ਇੱਦਾਂ ਮਤਲਬ ਫੈਸਲੇ ਆ ਰਹੇ ਆ, ਮਤਲਬ ਇੰਨੇ ਵੀ ਨਹੀਂ, ਮਤਲਬ ਥੋੜ੍ਹਾ ਹੋਣਾ ਚਾਹੀਦਾ ਹੈਗਾ। ਡਰ ਤਾਂ ਲੱਗਦਾ ਹੀ ਆ, ਜਿੱਦਾਂ ਪੇਰੈਂਟਸ ਵੀ ਵਰੀ ਹੁੰਦੇ ਆ ਕਿ ਉਹ ਕਹਿੰਦੇ ਕਿ ਸੈਟਲ ਹੋਵੋ, ਬਾਹਰ ਜਾ ਕੇ ਬੱਚੇ ਇੱਦਾਂ ਦੀਆਂ ਚੇਂਜਸ ਹੁੰਦੇ, ਤਾਂ ਫਿਰ ਡਰ ਤਾਂ ਲੱਗਦਾ ਹੀ ਓਬੀਅਸਲੀ।
ਬਟ ਮਾ ਇਹਨਾਂ ਨੇ ਵੀ ਇਹ ਗੱਲ ਕਿਹਾ ਵੀ ਪੇਰੈਂਟਸ ਨੂੰ ਡਰ ਲੱਗਦਾ ਹੈ। ਜ਼ਰੂਰੀ ਨਹੀਂ ਹੈ ਵੀ ਹਰ ਬੱਚੇ ਦੇ ਅ, ਬੱਚੇ ਦੇ ਪੇਰੈਂਟਸ ਦੇ ਕੋਲ ਆਪਣੇ ਆਪਣੇ ਕੋਲ ਇੰਨਾ ਪੈਸਾ ਹੋਵੇ ਵੀ ਆਪਣੇ ਬੱਚੇ ਨੂੰ ਭੇਜ ਸਕੇ। ਕਈ ਲੋਨ ਚੱਕਦੇ ਆ, ਕੋਈ ਸਟੱਡੀ ਲੋਨ ਚੱਕਦੇ, ਕੋਈ ਜ਼ਮੀਨਾਂ ਤੇ ਲੋਨ ਚੱਕਦੇ ਆ, ਕੋਈ ਜ਼ਮੀਨ ਵੇਚਦੇ ਆ। ਤਾਂ ਇਦਾਂ ਦੇ ਹਾਲਾਤਾਂ 'ਚ ਡਰ ਦਾ ਮਾਹੌਲ ਕਿਵੇਂ ਦਾ ਹੋ ਜਾਂਦਾ ਹੈ ਜਿੱਦਾਂ ਇਦਾਂ ਦੇ ਫੈਸਲੇ ਸਾਹਮਣੇ ਆਉਂਦੇ?
ਡਰ ਦਾ ਮਾਹੌਲ ਤਾਂ ਬਣਦਾ ਹੈ, ਪਰ ਕਦੇ ਵੀ ਕੋਈ ਵੀ ਗੌਰਮੈਂਟ ਆ ਜੋ ਵੀ ਇਹ ਨਹੀਂ ਸੋਚਦੇ ਹੈਗੇ ਕਿ ਮਤਲਬ ਕਿ ਪੇਰੈਂਟਸ ਕਿੱਦਾਂ ਬੱਚੇ ਨੂੰ ਬਾਹਰ ਭੇਜ ਰਹੇ ਆ, ਲੋਨ ਵਗੈਰਾ ਲੈ ਰਹੇ ਆ, ਅਤੇ ਕੋਈ ਵੀ ਗੌਰਮੈਂਟ ਆ ਉਹ ਪੇਰੈਂਟਸ ਦਾ ਨਹੀਂ ਸੋਚਦੀ ਹੈਗੀ।
ਹੂੰ ਹੂੰ
ਪੇਰੈਂਟਸ ਬਹੁਤ ਜ਼ਿਆਦਾ ਵਰੀ ਹੁੰਦੇ ਇਸ ਚੀਜ਼ ਨੂੰ ਲੈ ਕੇ। ਸੋ I think ਕਿ ਗੌਰਮੈਂਟ ਨੂੰ ਸੋਚਣਾ ਚਾਹੀਦਾ ਪੇਰੈਂਟਸ ਨੇ ਕਿੱਦਾਂ ਬੱਚੇ ਨੂੰ ਭੇਜਿਆ ਜਾਂ ਵਧੀਆ ਬੈਟਰ ਉਹਨਾਂ ਨੂੰ ਫਿਊਚਰ ਪ੍ਰੋਵਾਈਡ ਕਰਵਾਉਣਾ ਚਾਹੀਦਾ।
ਸੋ ਇੱਕ ਟਵੀਟ ਸਾਹਮਣੇ ਆਇਆ ਸੀ ਵੀ ਹੁਣ ਜਿਹੜਾ ਕੈਨੇਡਾ ਗਵਰਨਮੈਂਟ ਨੇ ਸਟੱਡੀ ਵੀਜ਼ਾ ਹੈ ਜਿਹੜਾ ਉਹ ਪੈਂਤੀ ਪਰਸੈਂਟ ਕਰ ਦਿੱਤਾ ਕਰ ਦਿੱਤਾ ਹੈ। ਉਸੇ ਬਾਰੇ ਮਾਹਰ ਨਾਲ ਵੀ ਗੱਲ ਕੀਤੀ ਹੈ ਔਰ ਬ- ਬੱਚਿਆਂ ਨਾਲ ਵੀ ਗੱਲ ਗੱਲ ਕੀਤੀ ਹੈ ਔਰ ਉਹਨਾਂ ਦੇ ਵਿੱਚ ਇਸ ਫੈਸਲੇ ਨੂੰ ਲੈ ਕੇ ਇੱਕ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਔਰ ਬੱਚਿਆਂ ਦਾ ਸਿੱਧੇ ਤੌਰ ਤੇ ਇਹ ਕਹਿਣਾ ਹੈ ਕਿ ਇਹ ਜਿਹੜੇ ਫੈਸਲੇ ਸਾਹਮਣੇ ਆਉਂਦੇ ਹਨ ਸਰਕਾਰਾਂ ਦੇ, ਉਹਨਾਂ ਦੇ ਨਾਲ ਸਾਡੇ ਮਾਪੇ ਵੀ ਪ੍ਰਭਾਵਿਤ ਹੁੰਦੇ ਹਨ, ਕਿਉਂਕਿ ਹਰ ਬੱਚੇ ਦੇ ਪੇਰੈਂਟਸ ਇੰਨੇ ਅ, ਆਪਣੇ ਪੈਰਾਂ ਤੇ ਨਹੀਂ ਹਨ ਕਿ ਉਹ ਪੂਰਾ ਖਰਚਾ ਕਰਕੇ ਆਪਣੇ ਬੱਚੇ ਨੂੰ ਭੇਜ ਸਕਣ। ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਚੱਕਦਾ ਹੈ, ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਚੱਕਦਾ ਹੈ। ਸੋ ਅਜਿਹੇ ਦੇ ਵਿੱਚ ਜਿਹੜੇ ਅਜਿਹੇ ਫੈਸਲੇ ਸਾਹਮਣੇ ਆਉਂਦੇ ਹਨ, ਉਹ ਕਿਤੇ ਨਾ ਕਿਤੇ ਡਰ ਔਰ ਸਹਿਮ ਦਾ ਮਾਹੌਲ ਪੈਦਾ ਕਰਦੇ ਹਨ। ਕੈਮਰਾ ਪਰਸਨ ਅਮਿਤ ਠਾਕੁਰ ਨਾਲ ਯੋਗੇਸ਼ ਕੁਮਾਰ, PTC News, Hoshiarpur.